ਕਿ ਇੰਨੇ ਹੜ੍ਹ ਆ ਚੁੱਕੇ ਹੈ, ਪਰ ਸਰਕਾਰ ਨੇ ਬਿਲਕੁਲ ਕੁਝ ਨਹੀਂ ਕੀਤਾ ਹੈਗਾ। ਸਾਡੇ ਕੋਲੇ ਤਿੰਨ ਸਰੋਵਰ ਹੈਗੇ ਆ, ਡੈਮ ਹੈਗੇ ਆ, ਇਹਨਾਂ ਦੇ ਵਿੱਚ ਪਾਣੀ ਭਰ ਦਿੰਦੇ ਹੈ। ਸਰਕਾਰ ਦੇ ਕੋਲੇ ਸੈਟਲਾਈਟ ਹੈ, ਹੋਰ ਸਾਰੇ ਪ੍ਰਬੰਧ ਹੈਗੇ ਆ ਪਤਾ ਕਰਨ ਨੂੰ ਵੀ ਇਹ ਸਰੋਵਰਾਂ ਦੇ ਵਿੱਚ, ਪਹਾੜਾਂ ਦੇ ਵਿੱਚੋਂ ਕਿੰਨਾ ਪਾਣੀ ਆਊਗਾ, ਕਿੰਨੀ ਬਰਫ਼ ਢਲੂਗੀ ਤੇ ਕਿੱਥੇ ਤੱਕ ਸਰੋਵਰ ਭਰਨਗੇ। ਪਰ ਇਹ ਸਰਕਾਰ ਨੇ ਕੰਮ ਨਹੀਂ ਕੀਤਾ। ਸਰੋਵਰ ਉੱਤੇ ਭਰ ਚੁੱਕੇ ਹੈ ਤੇ ਇਹਨਾਂ ਨੇ ਫਿਰ ਗੇਟ ਖੋਲ੍ਹਤੇ ਹੈ। ਜੇ ਇਹਨਾਂ ਦੇ ਵਿੱਚ ਅਕਲ ਹੁੰਦੀ, ਇਹਨਾਂ ਨੂੰ ਪਤਾ ਸੀ ਐਤਕੀ ਪਾਣੀ ਜ਼ਿਆਦਾ ਆਉਣਾ ਹੈ, ਤੇ ਟਾਈਮ ਸਿਰ ਗੇਟ ਥੋੜੇ ਥੋੜੇ ਖੋਲ੍ਹਦੇ ਰਹਿੰਦੇ ਤਾਂ ਇਹੋ ਜਿਹਾ ਹੜ੍ਹ ਨਹੀਂ ਸੀ ਆਉਣਾ। ਸੋ ਇਹ ਸਾਰੀਆਂ ਚੀਜ਼ਾਂ ਸਰਕਾਰ ਨੇ ਕੀਤੀਆਂ, ਪਰ ਸਰਕਾਰ ਕੌਣ ਬਣਾਉਂਦਾ ਹੈ? ਅਸੀਂ ਬਣਾਉਂਦੇ ਹਾਂ। ਸੋ ਸਾਡੇ ਵੀ ਫਰਜ਼ ਹੈਗੇ ਹੈ ਕਿ ਅਸੀਂ ਆਪਣੀਆਂ ਸਰਕਾਰਾਂ ਉਹ ਬਣਾਈਏ ਜਿਹੜੀਆਂ ਲੋਕਾਂ ਵੱਲ ਦੇਖਣ, ਉਹਨਾਂ ਦੀਆਂ ਤਕਲੀਫਾਂ ਦੂਰ ਕਰਨ। ਦੂਸਰੀ ਗੱਲ ਹੈ ਕਿ ਸਾਡੇ ਸਿੱਖਾਂ ਦੇ ਉੱਤੇ ਹਿੰਦੂਤਵ ਦਾ ਵਿਸ਼ਵਾਸ ਨਹੀਂ ਰਿਹਾ। ਇਹ ਹੁਣ ਡਰਾਉਂਦੇ ਹੈ ਕਿ ਜੇ ਸਿੱਖ ਜ਼ਿਆਦਾ ਚਾਂਭਣਗੇ, ਖਾਲਿਸਤਾਨ ਗੱਲ ਕਰਨ ਲੱਗ ਪਏ, ਤਾਂ ਅਸੀਂ ਸਾਰੇ ਡੈਮਾਂ ਦੇ ਗੇਟ ਖੋਲ੍ਹ ਦਾਂਗੇ, ਬਿਆਸ ਦੇ, ਸਤਲੁਜ ਦੇ ਤੇ ਰਾਵੀ ਦੇ। ਇਸ ਨੂੰ ਅੰਗਰੇਜ਼ੀ ਦੇ ਵਿੱਚ ਕਹੀਦਾ ਹਾਈਡਰੋਲੋਜੀਕਲ ਵਾਰ। ਇੱਕ ਲੜਾਈ ਹੁੰਦੀ ਹੈ ਐਟਮ ਬੰਬਾਂ ਨਾਲ, ਦੂਜੀ ਹੈਗੀ ਹੈ ਪਾਣੀ ਦੇ ਨਾਲ। ਸੋ ਜਿੰਨਾ ਚਿਰ ਤੁਸੀਂ ਆਪਣੀ ਸਿਆਸਤ ਨੂੰ ਤਕੜਾ ਨਹੀਂ ਕਰਦੇ, ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਤੁਹਾਡੇ ਮੈਂਬਰ ਜਿਨ੍ਹਾਂ ਨੂੰ ਸਾਰਾ ਕੁਝ ਪਤਾ ਹੈ ਨਹੀਂ ਭੇਜਦੇ, ਤਾਂ ਫਿਰ ਇਹੋ ਜਿਹਾ ਕੰਮ ਹੋਊਗਾ। ਮੈਨੂੰ ਬੜੀ ਉਮੀਦ ਸੀ ਕਿ ਮੈਂ ਕੀ ਜਿੱਤੂੰਗਾ, ਪਰ ਮੇਰੇ ਮੁਸਲਮਾਨ ਭਰਾਵਾਂ ਨੇ ਮੇਰਾ ਸਾਥ ਨਹੀਂ ਦਿੱਤਾ। ਇਹਨਾਂ ਨੂੰ ਪੁੱਛੋ ਕਿ ਜਦੋਂ ਬੀਜੇਪੀ ਆਰਐਸਐਸ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਤੇ ਤੋੜਤਾ ਸੀ, ਉਦੋਂ ਸਾਡੀ ਪਾਰਟੀ ਗਈ ਸੀ ਉੱਥੇ।